ਜੇਬ 'ਚੋਂ ਕੁਝ ਨਹੀਂ ਜਾਵੇਗਾ, ਆਉਣਗੇ ਲੱਖਾਂ ਰੁਪਏ, ਬਸ ਕਰਨਾ ਹੋਵੇਗਾ ਛੋਟਾ ਜਿਹਾ ਕੰਮ। ਹਰ ਮਹੀਨੇ ਘਰ ਬੈਠੇ ਕਮਾ ਸਕਦੇ ਹੋ ਇੱਕ ਲੱਖ ਰੁਪਏ, ਬਸ ਹੋਣੀ ਚਾਹੀਦੀ ਹੈ ਖਾਲੀ। ਜੇਕਰ ਤੁਸੀਂ ਵੀ ਪੈਸਾ ਕਮਾਉਣਾ ਚਾਹੁੰਦੇ ਹੋ ਪਰ ਤੁਹਾਡੀ ਜੇਬ ਵਿੱਚ ਕੁਝ ਨਹੀਂ, ਤਾਂ ਘਰ ਬੈਠੇ-ਬੈਠੇ ਚੰਗੇ ਪੈਸੇ ਤੁਸੀਂ ਕਮਾ ਸਕਦੇ ਹੋ, ਹਜ਼ਾਰਾਂ 'ਚ ਨਹੀਂ ਬਲਕਿ ਲੱਖਾਂ 'ਚ। ਹਰ ਮਹੀਨੇ ਇੱਕ ਲੱਖ ਰੁਪਏ ਤੁਸੀਂ ਕਮਾ ਸਕਦੇ ਹੋ, ਪਰ ਤੁਹਾਡੇ ਕੋਲ ਖਾਲੀ ਜ਼ਮੀਨ ਜਾਂ ਛੱਤ ਤੇ ਖੁੱਲ੍ਹੀ ਜਗ੍ਹਾ ਹੋਣੀ ਚਾਹੀਦੀ ਹੈ। ਜੇਕਰ ਤੁਹਾਡੇ ਕੋਲ ਖਾਲੀ ਜ਼ਮੀਨ ਜਾਂ ਛੱਤ ਤੇ ਖੁੱਲ੍ਹੀ ਜਗ੍ਹਾ ਹੈ ਤਾਂ ਤੁਸੀਂ ਇਹਨਾਂ ਥਾਵਾਂ ਦੀ ਵਰਤੋਂ ਕਰਕੇ ਕੀਮਤੀ ਜਾਇਦਾਦ ਬਣਾ ਸਕਦੇ ਹੋ। ਬਹੁਤ ਘੱਟ ਨਿਵੇਸ਼ ਨਾਲ ਇਹਨਾਂ ਸਥਾਨਾਂ ਦੀ ਵਰਤੋਂ ਕਰਕੇ ਚੰਗੇ ਪੈਸੇ ਕਮਾ ਸਕਦੇ ਹੋ। ਇੱਥੇ ਤੁਸੀਂ ਹਰ ਮਹੀਨੇ ਦਸ ਹਜ਼ਾਰ ਤੋਂ ਇੱਕ ਲੱਖ ਰੁਪਏ ਕਮਾ ਸਕਦੇ ਹੋ ਤੇ ਇਹਨਾਂ ਥਾਵਾਂ ਤੇ mobiletower ਲਗਾ ਕੇ ਤੁਸੀਂ ਅਜਿਹਾ ਕਰ ਸਕਦੇ ਹੋ। ਸਿੱਧੇ ਤੌਰ ਤੇ mobiletower ਸਥਾਪਿਤ ਕਰਨ ਵਾਲੀਆਂ ਕੰਪਨੀ ਨਾਲ ਸੰਪਰਕ ਕਰ ਸਕਦੇ ਹੋ ਤੇ ਆਪਣੀ ਜਾਇਦਾਦ ਤੇ mobiletower ਸਥਾਪਿਤ ਕਰ ਸਕਦੇ ਹੋ। ਤੁਹਾਨੂੰ ਕਿੰਨਾ ਪੈਸਾ ਮਿਲੇਗਾ, ਇਹ ਕੁਝ ਬੁਨਿਆਦੀ ਤੱਤਾਂ ਜਿਵੇਂ ਜ਼ਮੀਨ ਦਾ ਆਕਾਰ, ਸਥਾਨ ਅਤੇ ਜੋਖਮ ਆਦਿ ਤੇ ਨਿਰਭਰ ਕਰਦਾ ਹੈ। ਦੋ ਹਜ਼ਾਰ ਵਰਗ ਫੁੱਟ ਖਾਲੀ ਜ਼ਮੀਨ ਤੇ mobiletower ਲਗਾਇਆ ਜਾ ਸਕਦਾ ਹੈ। ਜੇਕਰ ਤੁਸੀਂ ਇਮਾਰਤ ਦੀ ਛੱਤ ਤੇ ਟਾਵਰ ਲਗਵਾਉਣਾ ਹੈ ਤਾਂ ਘੱਟੋ ਘੱਟ ਪੰਜ ਸੌ ਵਰਗ ਫੁੱਟ ਦੀ ਜਗ੍ਹਾ ਦੀ ਲੋੜ ਹੈ। ਜੇਕਰ ਰਿਹਾਇਸ਼ੀ ਜਾਇਦਾਦ ਤੇ mobiletower ਲਗਵਾਉਣਾ ਚਾਹੁੰਦੇ ਹੋ ਤਾਂ ਇਮਾਰਤ ਲਈ ਢਾਂਚਾਗਤ ਸੁਰੱਖਿਅਤ ਦੋ ਹਜ਼ਾਰ ਵਰਗ ਫੁੱਟ ਖਾਲੀ ਜ਼ਮੀਨ ਤੇ mobiletower ਲਗਾਇਆ ਜਾ ਸਕਦਾ ਹੈ। ਜੇਕਰ ਤੁਸੀਂ ਇਮਾਰਤ ਦੀ ਛੱਤ ਤੇ ਟਾਵਰ ਲਗਾਉਣਾ ਹੈ ਤਾਂ ਘੱਟੋ ਘੱਟ ਪੰਜ ਸੌ ਵਰਗ ਫੁੱਟ ਦੀ ਜਗ੍ਹਾ ਦੀ ਲੋੜ ਹੈ। ਜੇਕਰ ਤੁਸੀਂ ਰਿਹਾਇਸ਼ੀ ਜਾਇਦਾਦ ਤੇ ਮੋਬਾਈਲ ਲਗਾ ਜੇਕਰ ਤੁਸੀਂ ਰਿਹਾਇਸ਼ੀ ਜਾਇਦਾਦ ਤੇ mobiletower ਲਗਾਉਣਾ ਚਾਹੁੰਦੇ ਹੋ ਤਾਂ ਇਮਾਰਤ ਲਈ ਢਾਂਚਾਗਤ ਸੁਰੱਖਿਅਤ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਇਹ ਯਕੀਨੀ ਬਣਾਓ ਟਾਵਰ ਹਸਪਤਾਲ, ਸਕੂਲ ਜਾਂ ਸੰਸਥਾਵਾਂ ਤੋਂ ਸੌ ਮੀਟਰ ਦੇ ਅੰਦਰ ਨਾ ਹੋਵੇ। ਦੇਸ਼ ਭਰ ਵਿੱਚ ਆਪਣੀਆਂ ਸੇਵਾਵਾਂ ਦਾ ਵਿਸਤਾਰ ਕਰਨ ਦੇ ਚਾਹਵਾਨ ਟੈਲੀਕਾਮ ਸੇਵਾ ਪ੍ਰਦਾਤਾ mobiletower ਇੰਸਟਾਲੇਸ਼ਨ ਸੇਵਾਵਾਂ ਪ੍ਰਦਾਨ ਕਰਦੇ ਨੇ। ਤੁਸੀਂ ਇਹਨਾਂ ਟੀ ਐਸ ਪੀ ਕੰਪਨੀਆਂ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੇ mobiletower ਲਗਾਉਣ ਲਈ ਆਪਣੀ ਜਾਇਦਾਦ ਕਿਰਾਏ ਤੇ ਦੇਣ ਦਾ ਪ੍ਰਸਤਾਵ ਕਰ ਸਕਦੇ ਹੋ। ਤੁਸੀਂ M T N L, Tata communication, G T L, ਇਸ ਤੋਂ ਇਲਾਵਾ ਹੋਰ ਕਈ ਕੰਪਨੀਆਂ ਨਾਲ ਸੰਪਰਕ ਕਰ ਸਕਦੇ ਹੋ। ਟੈਲੀਕਾਮ ਕੰਪਨੀਆਂ ਨੂੰ ਆਪਣੀ ਜਾਇਦਾਦ ਬਾਰੇ ਜਾਣਕਾਰੀ ਪ੍ਰਦਾਨ ਕਰੋ, ਉਹਨਾਂ ਦੀ ਜਾਂਚ ਲਈ ਸੱਦਾ ਦਿਓ। ਜੇਕਰ ਤੁਹਾਡੀ ਜਾਇਦਾਦ ਰੇਡੀਓ ਫ੍ਰੀਕੁਐਂਸੀ ਦੇ ਨਜ਼ਰੀਏ ਤੋਂ ਢੁਕਵੀਂ ਹੈ ਤਾਂ ਕੰਪਨੀਆਂ ਮੁਆਇਨਾ ਕਰਨ ਲਈ ਤੁਹਾਡੇ ਸੰਪਰਕ ਵਿੱਚ ਆ ਸਕਦੀਆਂ ਨੇ। ਸਾਈਟ ਦੇ ਨਿਰੀਖਣ ਤੋਂ ਬਾਅਦ ਕੁਝ ਸਮਝੌਤਾ ਪੱਤਰ ਤੇ ਦਸਤਖਤ ਕੀਤੇ ਜਾਣਗੇ, ਫਿਰ ਤੁਹਾਡੀ ਜਾਇਦਾਦ ਨੂੰ ਟੀ ਐਸ ਪੀ ਕਿਰਾਏ ਤੇ ਦੇ ਦਿੱਤੀ ਜਾਵੇਗੀ। mobiletower ਲਗਾਉਣ ਲਈ ਤੁਹਾਨੂੰ ਕੋਈ ਨਿਵੇਸ਼ ਕਰਨ ਦੀ ਲੋੜ ਨਹੀਂ। ਤੁਹਾਡੀ ਜਾਇਦਾਦ ਦੇ ਸਥਾਨ, ਉਚਾਈ ਤੇ ਆਕਾਰ ਦੇ ਆਧਾਰ ਤੇ ਤੁਸੀਂ ਪੇਂਡੂ ਜਾਂ ਸ਼ਹਿਰੀ ਸਥਾਨਾਂ ਵਿੱਚ ਦਸ ਹਜ਼ਾਰ ਤੋਂ ਇੱਕ ਲੱਖ ਰੁਪਏ ਪ੍ਰਤੀ ਮਹੀਨਾ ਕਿਰਾਇਆ ਪ੍ਰਾਪਤ ਕਰ ਸਕਦੇ ਹੋ। ਕਈ ਵਾਰ ਮੈਟਰੋ ਸ਼ਹਿਰਾਂ ਵਿੱਚ ਕਿਰਾਇਆ ਵੀ ਇਸ ਤੋਂ ਵੱਧ ਸਕਦਾ ਹੈ। ਹਾਲਾਂਕਿ ਨਿਵੇਸ਼ ਸੋਚ ਸਮਝ ਕੇ ਕਰਨਾ ਚਾਹੀਦਾ। ਅਸੀਂ ਇਸ ਕਿਸੇ ਵੀ ਤਰ੍ਹਾਂ ਦੀ ਨਿਵੇਸ਼ ਦੀ ਪੁਸ਼ਟੀ ਨਹੀਂ ਕਰਦੇ ਤੇ ਤੁਹਾਨੂੰ ਜੋ ਵੀ ਕੁਝ ਕਰਨਾ ਹੈ ਸਭ ਜਾਂਚ ਪਰਖ ਤੋਂ ਬਾਅਦ ਕਰਨਾ ਚਾਹੀਦਾ।